ਤੈਨੂੰ ਵੇਖਾ ਤਾਂ ਸਹੀ ਕਿ ਕੀ ਕਰਦੀ ਪਈ ਤੂੰ। ਮਧਾਣੀ ਤੇ ਰੱਖ ਕੇ ਕੱਪੜਾ ਤੇ ਲੱਗ ਜਾਨੀ ਤੜਕੇ ਉੱਠ ਕੇ।
ਤੜਕੇ ਹੀ ਟਾਕਰੇ ਹੋ ਗਏ।
ਸੱਪ ਨੂੰ ਸੱਕ।
ਸਨੋਵਰ ਵਾਲੇ ਸਾਡੇ ਕਸਟਮਰ ਬਣ ਗਏ। ਵਾਹ, ਅੱਜ ਰਾਤ को आएंगे ਸਨੋਵਰ ਬਲ ਕੇ। ਆਪ ਜਾਗਣਾ ਪੜੇਗਾ ਆਪਕੋ।
ਸਾਡੇ ਲੂਨਾ ਫਸ ਗਈ, ਸ਼ੈਂਪੀ ਦੇ ਡੈਡੀ ਡੱਡੀ ਫਸ ਗਈ। ਬਾਕੀ ਬੜਾ ਜ਼ਹਿਰੀ ਪਾਇਆ ਮੋਟਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਉਣਾ ਹੀ ਸੀ। ਤੈਨੂੰ ਵੇਖਾ ਤਾਂ ਸਹੀ ਕਿ ਕੀ ਕਰਦੀ ਪਈ ਤੂੰ। ਮਧਾਣੀ ਤੇ ਰੱਖ ਕੇ ਕੱਪੜਾ ਤੇ ਲੱਗ ਜਾਨੀ ਤੜਕੇ ਉੱਠ ਕੇ ਤੂੰ।
ਲੱਗ ਜਾਣੀ, ਮੈਂ ਤਾਂ ਲੱਗ ਜਾਣੀ, ਜਾ ਤੂੰ ਗਾਂ ਚਵਾ ਕੇ ਆ।
ਚਵਾਉਣਾ ਜਾ ਕੇ। ਹਾਂ, ਹੋਰ ਕੁਝ?
ਹੋਰ ਕੁਝ।
ਘਿਓ ਹੈਗਾ ਜੁੜਿਆ ਹੁਣ ਮੱਝਾਂ ਦਾ?
ਹਜੇ ਨਹੀਂ ਜੁੜਿਆ ਕੋਈ।
ਕੋਈ ਨਹੀਂ ਜੁੜਿਆ। ਲੱਗੂ ਟਾਈਮ, ਕਿੰਨੇ ਦਿਨ ਲੱਗ ਜਾਂਦੇ ਘਿਓ ਜੁੜਨ ਤੇ?
ਹਜੇ ਬਥੇਰੇ ਦਿਨ ਲੱਗ ਜਾਂਦੇ।
ਮੰਮੀ ਸਹੀ ਦੱਸੀ, ਲੋਕੀ ਵੀ ਪੁੱਛਦੇ, ਕਿਲੋ ਘਿਓ ਕਿੰਨੇ ਦਿਨਾਂ ਜੋੜਦੀ ਤੂੰ?
ਕਿਲੋ ਛਿਆਂ ਸੱਤਾਂ ਦਿਨਾਂ ਚ ਜੁੜਦਾ।
6-7 ਦਿਨਾਂ 'ਚ ਕਿਲੋ ਘਿਓ ਜੁੜਦਾ ਭਾਊ।
ਕਿਉਂ ਤੜਕੇ ਹੀ ਟਾਕਰੇ ਹੋ ਗਏ।
ਸੱਪ ਨੂੰ ਸੱਕ।
ਉਹ ਜਾਂਦਾ ਈ ਪਾਥੀਆਂ 'ਚ। ਓ ਓ ਓ ਓ ਓ ਆ ਊ ਈ।
ਸੱਪ ਨੂੰ ਸੱਪ ਟੱਕਰ ਗਿਆ ਅੱਜ।
ਯੈਸ।
ਤੈਨੂੰ।
ਹਾਂਜੀ। ਲੈ ਬਾਈ, ਨਵੇਂ ਨਵੇਂ ਤਜਰਬੇ ਬੱਲ ਸਾਹਿਬ ਕਰਨਗੇ। ਠੀਕ ਆ, ਤਿਆਰੀ ਆ?
ਨਾ, ਤਿਆਰੀ ਤਿਆਰੀ ਖਾ ਦੀ।
2:30 ਵਜੇ ਫੋਨ ਨਹੀਂ ਚੱਕਿਆ ਹੈ।
2:30 ਵਜੇ ਨੀਂਦ ਮਾੜੀ ਆਪਣੀ।
ਹਾਂ, ਨੀਂਦ ਤਾਂ ਟਰੈਕਟਰ ਤੇ ਹੀ ਮਾਰੀ ਆ। ਇਹ ਉਹ ਚਾਚਾ ਜੀ ਆ ਜਿਹੜਾ ਟਰੈਕਟਰ ਸਾਡੇ ਵੱਲ ਨੂੰ ਸਿੱਧਾ ਕਰ ਦਿੰਦਾ ਸੌਂ ਕੇ।
ਆਪਣੀ ਨੀਂਦ ਮਾੜੀ ਆ।
ਹਾਂ।
ਸੌਂ ਗਏ, ਸੌਂ ਗਏ।
ਚਲੋ ਵੀ ਖਿੱਚ ਦੋ ਤਿਆਰੀ। ਐਰਕੀ 17 ਫੁੱਟ ਹੋਊਗਾ ਕੱਦ। ਠੀਕ ਆ ਮਿਸਤਰੀ ਦਾ ਆਪਣੇ ਫੋਰਮੈਨ ਸਾਹਿਬ?
ਠੀਕ ਆ ਜੀ, ਠੀਕ ਆ।
ਹਾਂ, ਕਿਵੇਂ ਰਿਹਾ ਐਰਕੀ ਮਾਹੌਲ?
ਬਹੁਤ ਵਧੀਆ ਜੀ।
ਅੱਜ ਚਾਚੇ ਤੋਂ ਕੀ ਡਿਮਾਂਡ ਕਰਦੇ ਠੰਡੇ ਦੀ?
ਠੰਡੇ ਠੰਡੇ।
ਚਾਚਾ ਸੂਗਾ ਵੇਖੀ ਇਹ ਆ, ਇਹਦਾ ਮਤਲਬ ਆਊਗਾ। ਵੈਰੀ ਗੁੱਡ। ਹਾਂਜੀ।
ਸਾਡੇ ਲੂਨਾ ਫਸ ਗਈ, ਸ਼ੈਂਪੀ ਦੇ ਡੈਡੀ ਡੱਡੀ ਫਸ ਗਈ। ਸ਼ੈਂਪੀ ਡੈਡੀ ਡੱਡੀ ਫਸ ਗਈ। ਚੱਲ ਬਾਕੀ ਬੜਾ ਜ਼ਹਿਰੀ ਪਾਇਆ ਮੋਟਿਆ। ਉਹ ਵਟ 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 ਮੂੰਹ ਮਾਰੇਗਾ ਸਾਲਿਆ। ਸ਼ੈਂਪੀ ਦੇ ਡੈਡੀ ਦੀ ਡੱਡੀ।
ਚੱਕੋ ਜੀ, ਭਰਤੀਆਂ ਬਕਟਾਂ ਇਹ ਗਈਆਂ ਲੈ।
ਉਹ ਲੀਟਰ ਜਿਹਾ ਫੜੋ।
ਲੀਟਰ ਫੜ ਲੈਨੇ ਆ ਜੀ। ਲੀਟਰ ਕੇ ਬਾਲਟੀ? ਲਓ ਜੀ। ਇਹ ਚਾਚੇ ਜੱਸੇ ਲੋ ਗਿਫਟ ਹੋ ਗਈ। ਉਹ ਕਹਿੰਦਾ ਤੁਸੀਂ ਰੱਖੋ।
ਇਹ ਤੁਸੀਂ ਕੀ ਬੀਜਣ ਲੱਗੇ ਭਾਈ ਇੱਥੇ?
ਜੋ ਤੁਸੀਂ ਬੀਜ ਦੇਵੇ ਭਾਜੀ।
ਮੱਕੀ ਬੀਜਦੇ ਸਾਡੇ ਤੋਂ ਬਜਾਉਂਗੇ?
ਬਜਾਉਣੀ।
ਵਾਓ, ਸਨੋਵਰ ਵਾਲੇ ਸਾਡੇ ਕਸਟਮਰ ਬਣ ਗਏ। ਵਾਹ, ਅੱਜ ਰਾਤ को आएंगे ਸਨੋਵਰ ਬਲ ਕੇ। ਆਪ ਜਾਗਣਾ ਪੜੇਗਾ ਆਪਕੋ।
12 ਵਜੇ ਮਸ਼ੀਨ ਆਏਗੀ।
ਵੱਢ ਵੀ ਮਗਰੇ ਦਿਓ, ਠੀਕ ਆ?
ਹਾਂ, ਨਾਲ ਅਗਲੇ ਦਿਨ ਮਸ਼ੀਨ ਚਲਾ ਦੇ, ਕੰਬਾਈਨ ਚਲਾ ਦਿਆਂਗੇ। ਬਾਈ ਅਸੀਂ ਤੁਹਾਨੂੰ ਦੱਸੀ ਜਾਂਦੇ ਜਿਨ੍ਹਾਂ ਦੇ ਅਸੀਂ ਬੀਜੇ ਆ, ਵੱਢਾਂਗੇ ਵੀ ਉਹਨਾਂ ਦੇ ਪਹਿਲ ਤੇ ਕੰਬਾਈਨ।
ਵੱਢਣੀ ਉਹਨਾਂ ਦਾ। ਇਹ ਵਢਾਉਣੀ ਹੱਥ ਨਾਲ ਹੋਈ ਜੇ।
ਫਿਰ ਵੀ ਬੰਦੇ ਭੇਜ ਦਿਆਂਗੇ, ਕੋਈ ਚੱਕਰ ਹੀ ਨਹੀਂ।
ਬੰਦੇ ਭੇਜ ਦਿਓ।
ਤੁਸੀਂ ਚੰਡੀਗੜ੍ਹ ਲਾ ਗਏ ਇੰਨੇ ਦਿਨ, ਤੁਸੀਂ ਬਹੁਤ ਪੈਸਾ ਵਰਤ ਕੇ ਆਏ।
ਨਹੀਂ, ਚੰਡੀਗੜ੍ਹ ਨਹੀਂ।
ਇੰਨਾ ਪੈਸਾ ਤੁਹਾਡੇ ਕੋਲ ਆਉਂਦਾ ਕਿੱਥੇ ਆ?
ਪੈਸਾ ਹੋਊ ਤੇ ਵਰਤੂਗਾ ਹਾਲਾ ਜੇਬ ਚ। ਉਹ ਹੋਊਗਾ ਤੇ ਵਰਤ।
ਤੁਹਾਡੇ ਕੋਲ ਪੈਸਾ ਕਿਵੇਂ ਆਉਂਦਾ ਇੰਨਾ? ਮੈਨੂੰ ਤੇ ਇਹ ਡਰ ਆ 2 ਮੀਟਰ ਨੇੜੇ ਨੇੜੇ ਚੱਲਦੇ ਉਹ ਰੇਂਜ ਹੀ ਨਾ ਚੱਕ ਲਏ ਦੀ।
ਨਹੀਂ, ਐ ਨਹੀਂ ਚੱਕਦਾ।
ਨਾ ਲੈਵਲ ਚ ਆ ਜਾਣ ਤੇ ਰੇਂਜ ਚੱਕ ਲੈਂਦੇ ਇੱਕ ਦੂਜੇ ਦੀ।
ਕਿਆ ਮਤਲਬ?
ਇੱਕ ਦੂਜੇ ਦੇ ਲੈਵਲ ਚ ਆਏ ਨਾ, ਉਹ ਉਹਦੀ ਦੇ ਦੀ ਰੇਂਜ ਉਹ।
ਉਹ ਲੈਵਲ ਤੇ ਨਹੀਂ ਖਾਣ ਦੀ, ਇਹ ਜਿੰਨਾਂ ਨਾਲ ਕੰਪੇਅਰ ਕਰੇ।
ਓਏ ਜਿਨ੍ਹਾਂ ਦੇ ਵਾਹਨ 'ਚ ਮਸ਼ੀਨ ਚੱਲਦੀ ਪਈ ਸਨੋਵਰ ਬੱਲ ਕੇ, ਭਾਜੀ ਹੁਣੀ ਆਏ ਹੀ ਨਹੀਂ ਅਜੇ ਤੱਕ, ਸੁੱਤੇ ਆ। ਮੈਨੂੰ ਲੱਗਦਾ ਅਸੀਂ ਬੀਜ ਕੇ ਚੱਲ ਜਾਣਾ। ਆਏ ਹੁੰਦੀਆਂ ਯਾਰੀਆਂ ਦੋਸਤੀਆਂ, ਫਿਰ ਐਂ ਹੀ ਕਰਨਾ ਪੈਂਦਾ ਵਿਚਾਰਿਆਂ ਨਾਲ ਕੰਪਰੋਮਾਈਜ਼। ਪੈਲੀ ਇੱਥੋਂ ਨਹੀਂ ਵਗੀ, ਵਾਹ ਵਧੀਆ ਵਗੀ, ਵੈਰੀ ਗੁੱਡ, ਵਧੀਆ ਵਗੀ ਪੈਲੀ ਬੱਲ ਸਾਹਿਬ ਕੀ। ਫਿਰ ਇਹ ਪੈਰਾਂ ਦੀਆਂ ਝਾਂਜਰਾਂ ਚ ਪਾਉਂਦੀ, ਪਹੁੰਚੇ ਚੱਕ ਚੱਕ ਕੇ ਉਹ ਦਿਖਾਉਂਦੀ। ਵਾਓ ਬੱਲ ਸਾਹਿਬ ਹੈ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।